ਦੋਸਤੋ, ਇੱਕ ਵਾਰ ਫਿਰ ਜੁੜ ਚੁੱਕੇ ਹਾਂ, ਘੱਗਰ ਦਰਿਆ ਦੇ ਬੰਨ੍ਹ ਦੇ ਉੱਪਰ ਮੌਜੂਦ ਆ ਇਸ ਵਕਤ। ਵਿਸ਼ਾ ਬਹੁਤ ਜਿਹੜਾ ਗੰਭੀਰ ਹੈ ਘੱਗਰ ਦਰਿਆ ਦੇ ਬੰਨ੍ਹ ਨੂੰ ਲੈ ਕੇ। ਪਿਛਲੇ ਕਾਫੀ ਦਿਨਾਂ ਤੋਂ ਆ ਜਿਹੜਾ ਇੱਥੇ ਨੌਜਵਾਨਾਂ ਵੱਲੋਂ ਮੋਰਚਾ ਸੰਭਾਲਿਆ ਹੋਇਆ ਹੈ। ਪਾਤੜਾਂ ਸਬ ਡਿਵੀਜ਼ਨ ਦੇ ਨਾਲ ਨਾਲ ਜਿਹੜਾ ਹੋਤੀਪੁਰ ਪਿੰਡ ਤੱਕ ਦੇ ਜਿਹੜੇ ਨੌਜਵਾਨ ਆ, ਉਹ ਇੱਥੇ ਆ ਕੇ ਘੱਗਰ ਦਰਿਆ ਦੀ ਬੰਨ੍ਹ ਦੇ ਉੱਪਰ ਆ ਜਿਹੜੀ ਪੈਰਵਾਈ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਘੱਗਰ ਦਰਿਆ ਦੀ ਬੰਨ੍ਹ ਦੀ ਮਜ਼ਬੂਤੀ ਨੂੰ ਲੈ ਕੇ ਆ ਜਿਹੜੀ ਹਲਕਾ ਸ਼ੁਤਰਾਣਾ ਦੇ ਲੋਕਾਂ ਵਿੱਚ ਚਰਚਾ ਸੁਣਨ ਨੂੰ ਮਿਲੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਸਥਾਈ ਹੱਲ ਹੋਣਾ ਚਾਹੀਦਾ, ਪਰ ਜੇਕਰ ਸਰਕਾਰਾਂ ਵੱਲੋਂ ਇਸ ਦਾ ਕੋਈ ਸਥਾਈ ਹੱਲ ਨਹੀਂ ਕੀਤਾ ਜਾਂਦਾ ਤਾਂ ਇੱਥੋਂ ਦੇ ਪਿੰਡਾਂ ਦੇ ਲੋਕਾਂ ਵੱਲੋਂ ਆਪਣੇ ਪੱਧਰ ਤੇ ਕੋਈ ਮੁਹਿੰਮ ਚਲਾਈ ਜਾ ਰਹੀ ਹੈ, ਕੋਈ ਕਿਸੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ। ਪਿੰਡ ਹੋਤੀਪੁਰ ਦੇ ਸਰਪੰਚ ਲਵਜੀਤ ਸਿੰਘ ਬੱਬੀ ਦੇ ਨਾਲ ਇਸ ਵਕਤ ਅਸੀਂ ਗੱਲ ਕਰਦੇ ਹਾਂ। ਵਿਸ਼ਾ ਜਿਹੜਾ ਬਹੁਤ ਗੰਭੀਰ ਹੈ, ਸਮੱਸਿਆ ਬੜੀ ਵੱਡੀ ਖੜੀ ਹੋਈ ਹੋਈ ਹੈ। ਕਾਫੀ ਦਿਨਾਂ ਤੋਂ ਤੁਸੀਂ ਮੋਰਚਾ ਸੰਭਾਲਿਆ ਹੋਇਆ, ਨੌਜਵਾਨ ਰਾਤਾਂ ਨੂੰ ਵੀ ਇੱਥੇ ਪਹਿਰੇ ਦਿੰਦੇ ਆ ਕਿ ਕਿਸੇ ਵੀ ਟਾਈਮ ਕੋਈ ਹਾਲਾਤ ਇਹੋ ਜਿਹੇ ਨਾ ਬਣ ਜਾਣ ਜਿਹੜੇ ਮੁੜ ਕੇ ਕਾਬੂ ਦੇ ਵਿੱਚ ਨਾ ਆਉਣ। ਇਸ ਕਰਕੇ ਵੱਡੇ ਪੱਧਰ ਤੇ ਟਰੈਕਟਰ ਚੱਲ ਰਹੇ ਆ, ਨੌਜਵਾਨਾਂ ਵੱਲੋਂ ਮਿੱਟੀ ਪਾਈ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਮਜ਼ਬੂਤੀ ਨੂੰ ਲੈ ਕੇ ਕੋਈ ਵਿਚਾਰ ਚੱਲ ਰਿਹਾ? ਜੇਕਰ ਸਰਕਾਰਾਂ ਇਸ ਤੇ ਕੋਈ ਸਥਾਈ ਹੱਲ ਨਹੀਂ ਕਰਦੀਆਂ ਤਾਂ ਆਪਣੇ ਪੱਧਰ ਤੇ ਇਹਦਾ ਕੋਈ ਮੁਹਿੰਮ ਚਲਾ ਕੇ ਇਹਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾਵੇਗਾ?
ਅ, ਬਿਲਕੁਲ ਜੀ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਰੇ ਨੌਜਵਾਨ ਵੀਰਾਂ ਦਾ, ਸਾਰੇ ਪਿੰਡਾਂ ਦੀ ਸੰਗਤ ਦਾ ਔਰ ਉਸ ਅਕਾਲ ਪੁਰਖ ਦਾ ਜਿਨੇ ਸਾਨੂੰ ਸਮਾਂ ਬਖਸ਼ਿਆ ਤੇ ਹਿੰਮਤ ਬਖਸ਼ੀ, ਜਿਹਦੇ ਕਰਕੇ ਭਾਵੇਂ ਅੱਜ ਦਰਿਆ ਅਜੇ ਵੀ ਚੜ ਰਿਹਾ, ਅਜੇ ਕੋਈ ਖਤਰਾ ਟਲਿਆ ਨਹੀਂ, ਪਰ ਇੱਕ ਉਮੀਦ ਦੀ ਜਿਹੜੀ ਕਿਰਨ ਹੈ ਉਹ ਅੱਜ ਜਾਗੀ ਹੈ, ਕਿਉਂਕਿ ਪਿੱਛੋਂ ਬਰਸਾਤ ਵੀ ਰੁਕ ਗਈ ਹੈ ਔਰ ਪਾਣੀ ਥੋੜਾ ਜਿਹਾ ਕੋਈ ਇੰਚ ਜਿਹੜਾ ਘਟਿਆ। ਪਰ ਗੱਲ ਕਰੀਏ ਅਸੀਂ ਸਰਕਾਰਾਂ ਦੀ ਤਾਂ ਪੱਤਰਕਾਰ ਸਾਹਿਬ, ਬੜੀ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਕੰਮ ਜਿਉਂਦਾ ਤਿਉਂ ਹੀ ਹੈ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਗੱਲਾਂ ਵਾਲੇ ਆਏ, ਬੜੀਆਂ ਕਰਨ ਵਾਲੇ ਆਏ, ਬੜੀਆਂ ਕੁਛ ਨਾ ਕਰਨ ਵਾਲੇ ਆਏ, ਪਰ ਲੋਕਾਂ ਦੀ ਝੋਲੀ ਅੱਜ ਵੀ ਖਾਲੀ ਹੈ। ਲੋਕ ਅੱਜ ਵੀ ਮੂੰਹ ਚੱਕੀ ਲੀਡਰਾਂ ਦੇ ਮੂੰਹ ਵੱਲ ਵੇਖਦੇ ਆ ਕਿ ਖੈਰ ਸਾਡੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਇੱਥੇ ਸੁਰੱਖਿਅਤ ਹੋਏਗਾ। ਪਰ ਨਹੀਂ, ਜਦੋਂ ਪੀੜ੍ਹੀ ਬਾਹਰ ਚਲੀ ਗਈ, ਜਦੋਂ ਕੁਛ ਨਾ ਰਿਹਾ, ਉਦੋਂ ਅਗਰ ਇਹਨਾਂ ਲੀਡਰਾਂ ਨੂੰ ਜਾਗ ਆਈ ਤਾਂ ਮੈਂ ਕਹਿੰਦਾ ਉਹਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਜੇ ਅਸੀਂ ਪੰਜਾਬ ਬਚਾਉਣਾ ਤਾਂ ਸਾਨੂੰ ਬੜੀ ਗੰਭੀਰਤਾ ਦੇ ਨਾਲ ਮਸਲੇ ਨੇ ਜਿਹੜੇ ਹੱਲ ਕਰਨੇ ਪੈਣੇ ਆ। ਔਰ ਇਸ ਘੱਗਰ ਦੇ ਮਸਲੇ ਦੇ ਨਾਲ ਅਸੀਂ ਅਗਰ ਜੁੜਦੇ ਹਾਂ ਤਾਂ ਸੱਤਰ ਅੱਸੀ ਹਜ਼ਾਰ ਏਕੜ ਜਿੱਥੇ ਅਸੀਂ ਅੱਜ ਖੜੇ ਹਾਂ, ਜੇਕਰ ਹਰਚੰਦਪੁਰੇ ਤੋਂ ਲੈ ਕੇ ਖਨੌਰੀ ਹੈਡ ਤੱਕ ਦਾ ਪੱਚੀ ਕਿਲੋਮੀਟਰ ਦਾ ਏਰੀਆ, ਕਿਤੋਂ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਘੱਟੋ ਘੱਟ ਅੱਸੀ ਹਜ਼ਾਰ ਏਕੜ ਜਿਹੜਾ ਰਕਬਾ ਉਹ ਦੋ ਚਾਰ ਘੰਟਿਆਂ ਦੇ ਵਿੱਚ ਹੀ ਖਤਮ ਹੋ ਜਾਂਦਾ।
ਇਹ ਦੋ ਜ਼ਿਲ੍ਹੇ ਇਹੋ ਜਿਹੇ ਐ, ਪਟਿਆਲਾ ਤੇ ਸੰਗਰੂਰ, ਜਿਹਦੇ ਵਿੱਚ ਸਿਆਸਤਦਾਨਾਂ ਵੱਲੋਂ ਵੱਡੇ ਪੱਧਰ ਤੇ ਸਿਆਸੀ ਰੋਟੀਆਂ ਹੁਣ ਤੱਕ ਸੇਕੀਆਂ ਗਈਆਂ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਗਈਆਂ, ਪਰ ਇਹਦੇ ਉੱਪਰ ਆ ਜਿਹੜਾ ਕੋਈ ਸਥਾਈ ਹੱਲ ਨਹੀਂ ਕੀਤਾ ਗਿਆ।
ਬਿਲਕੁਲ ਜੀ, ਇਹ 'ਚ ਕੋਈ ਅਤਕਥਨੀ ਨਹੀਂਗੀ, ਕਿਉਂਕਿ ਹੁਣ ਤੱਕ ਇਸ ਘੱਗਰ ਦੇ ਮੁੱਦੇ ਨੂੰ ਸਿਰਫ ਵੋਟਾਂ ਦਾ ਮੁੱਦਾ ਬਣਾ ਕੇ ਰੱਖਿਆ ਗਿਆ।
ਹੂੰ ਹੂੰ ਥੋੜੀ ਸਾਈਡ ਚੇਂਜ ਕਰ।
ਕਿਸੇ ਨੇ ਵੀ ਇਹਨੂੰ ਸਾਰਥਕ ਤੌਰ ਤੇ ਹੱਲ ਕਰਨ ਬਾਰੇ ਨਹੀਂ ਸੋਚਿਆ।
ਹੂੰ ਹੂੰ
ਅਗਰ ਕਿਸੇ ਨੇ ਸੋਚਿਆ ਹੁੰਦਾ ਤਾਂ ਕੋਈ ਕੋਸ਼ਿਸ਼ ਸਾਨੂੰ ਵੀ ਨਜ਼ਰ ਆਉਂਦੀ, ਕਿਉਂਕਿ ਏਰੀਆ ਚਾਹੇ ਲੰਮਾ, ਕੰਮ ਚਾਹੇ ਵੱਡਾ, ਪਰ ਅਸੀਂ ਸ਼ੁਰੂ ਤਾਂ ਕਰੀਏ।
ਹੂੰ ਹੂੰ
ਪਰ ਨਾ ਕਹਿੰਦੇ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ, ਗੱਲ ਉਹ ਬਣੀ ਖੜੀ ਹੈ।
ਹੂੰ
ਇਹ ਕਹਿੰਦੇ ਆ ਸੈਂਟਰ ਕਰੇ, ਸੈਂਟਰ ਕਰਦਾ ਨਹੀਂਗਾ, ਤੇ ਫਿਰ ਅਸੀਂ ਵੀ ਨਾ ਕਰੀਏ ਤੇ ਕਿਵੇਂ ਕੰਮ ਚੱਲੂ?
ਹੂੰ ਹੂੰ ਸੈਂਟਰ ਕਰਦਾ ਨਹੀਂ, ਸਟੇਟ ਛੇੜਾ ਛੇੜਦੀ ਨਹੀਂ, ਕਿਉਂਕਿ ਜੇ ਉਹਨਾਂ ਨੂੰ ਵੀ ਦਿਖਦਾ ਵੀ ਜੇ ਇੱਕ ਪਾਸਿਓਂ ਛੇੜਾ ਛੇੜਿਆ ਜਾਂਦਾ ਤਾਂ ਇਹਨੂੰ ਸਿਰੇ ਲਾਉਣ ਵਾਸਤੇ ਵੀ ਮੰਗ ਚੱਲੂਗੀ, ਇਸ ਕਰਕੇ ਫਿਰ ਇਹਦਾ ਸ਼ੁਰੂਆਤ ਹੀ ਨਹੀਂ ਕੀਤੀ ਜਾ ਰਹੀ।
ਛੇੜਦੀ ਨਹੀਂ। ਬਿਲਕੁਲ, ਜਦੋਂ ਹੁਣ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਹੈ, ਤੁਹਾਡੇ ਧਿਆਨ ਵਿੱਚ ਦੋ ਸੀਐਮ, ਮਤਲਬ ਇੱਥੋਂ ਤਿੰਨ ਸੀਐਮ ਹੀ ਇੱਕ ਹਿਸਾਬ ਦੇ ਇੱਥੋਂ ਹੋ ਚੁੱਕੇ ਆ।
ਹੂੰ
ਕੈਪਟਨ ਸਾਹਿਬ ਆਏ, ਉਹਨਾਂ ਨੇ ਕੁਝ ਨਹੀਂ ਕੀਤਾ। ਬੀਬੀ ਜੀ ਆਏ, ਉਹ ਵੀ ਚਲੇ ਗਏ। ਹੁਣ ਵੀ ਸੀਐਮ ਜ਼ਿਲ੍ਹੇ ਸੰਗਰੂਰ ਦਾ, ਔਰ ਬੜੀ ਉਮੀਦ ਹੈ ਸੀਐਮ ਸਾਹਿਬ ਤੋਂ ਵੀ ਉਹਨਾਂ ਦਾ ਆਪਣਾ ਏਰੀਆ, ਕੋਈ ਬਗਾਨਾ ਏਰੀਆ ਨਹੀਂਗਾ। ਜੇਕਰ ਤੁਸੀਂ ਚੰਗਾ ਕਰ ਜਾਓਗੇ ਤਾਂ ਲੋਕ ਤੁਹਾਨੂੰ ਸਦੀਆਂ ਤੱਕ ਯਾਦ ਰੱਖਣਗੇ।
ਹੂੰ
ਪਰ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਸ ਦੀ ਕਿਰਨ ਹੈ ਜਿਹੜੀ ਉਹ ਪਿਛਲੇ ਤਿੰਨ ਚਾਰ ਸਾਲਾਂ 'ਚ ਨਹੀਂ ਵੱਜੀ, ਕਿਉਂਕਿ ਬਹੁਤ ਵੱਡਾ ਬਜਟ ਹੈ ਪੰਜਾਬ ਦਾ। ਹਰ ਗੱਲ ਨੂੰ ਅੱਖੋਂ ਉਹਲੇ ਲੁਕੋ ਕੇ ਰੱਖ ਲੈਣਾ ਅੱਜ ਉਹ ਦੌਰ ਨਹੀਂਗਾ। ਲੋਕਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਕੋਲ ਕਿੰਨੀ ਟੈਕਸ ਕਲੈਕਸ਼ਨ ਹੁੰਦੀ ਹੈ, ਕਿੰਨਾ ਉਹਦਾ ਖਰਚਾ। ਪਰ ਜੇਕਰ ਖਰਚਿਆਂ ਨੂੰ ਬੇਬੁਨਿਆਦੀ ਕੰਮਾਂ ਦੇ ਉੱਤੇ ਜਾਇਆ ਕਰੋਗੇ ਤਾਂ ਉਹ ਪੂਰੇ ਕਦੀ ਵੀ ਨਹੀਂ ਆਉਂਦੇ, ਚਾਹੇ ਉਹ ਘਰ ਹੋਵੇ ਤੇ ਚਾਹੇ ਉਹ ਸਰਕਾਰ ਹੋਵੇ।
ਹੂੰ
ਅੱਜ ਸਰ ਪੰਜਾਬ ਉਸ ਕਗਾਰ ਤੇ ਖੜਾ ਜਿੱਥੇ ਹਰ ਇੱਕ ਕਦਮ ਹੈ ਜਿਹੜਾ ਉਹ ਸੋਚ ਸਮਝ ਕੇ ਪੱਟਣਾ ਪੈਣਾ।
ਇੱਕ ਗੱਲ ਹੋਰ ਵੀ ਆ ਸਰਪੰਚ ਸਾਹਿਬ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਚੱਲ ਗਿਆ ਕੰਮ, ਜਿਹੜੀ ਇਸ ਵਾਰੀ ਸਰਕਾਰ ਸਾਡੀ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਖਾਸ ਕਰਕੇ ਸਾਡੇ ਸੀਐਮ ਭਗਵੰਤ ਮਾਨ ਵੱਲੋਂ ਲੋਕਾਂ ਨੂੰ ਜਗ੍ਹਾ ਜਗ੍ਹਾ ਤੇ ਪਿੰਡ-ਪਿੰਡ ਜਾ ਕੇ ਅਪੀਲ ਕੀਤੀ ਗਈ ਸੀ ਚੋਣਾਂ ਦੇ ਦੌਰਾਨ ਕਿ ਤੁਸੀਂ ਸਿਆਸਤਦਾਨਾਂ ਤੋਂ ਜਵਾਬਦੇਹੀ ਲਿਆ ਕਰੋ, ਕੀ ਕੀਤਾ, ਕੀ ਵਾਅਦਾ ਕਰਿਆ ਸੀ, ਤੁਸੀਂ ਪੂਰਾ ਕਰਿਆ ਕਿ ਨਹੀਂ ਕਰਿਆ। ਅੱਜ ਉਹਨਾਂ ਉਸ ਸਪੀਚ ਨੂੰ ਦੇਖ ਕੇ ਨੌਜਵਾਨ ਜਾਗਰੂਕ ਹੋਏ ਹੋਏ ਆ। ਸੋਸ਼ਲ ਮੀਡੀਆ ਦਾ ਸਮਾਂ, ਅੱਜ ਇਹਨਾਂ ਨੂੰ ਖੁਦ ਨੂੰ ਜਵਾਬ ਦੇਣੇ ਔਖੇ ਹੋਏ ਆ, ਜਦੋਂ ਉਹੀ ਨੌਜਵਾਨੀ ਇਹਨਾਂ ਨੂੰ ਖੁਦ ਨੂੰ ਸਵਾਲ ਕਰਦੀ ਹੈ। ਪਿੰਡਾਂ ਦੇ ਵਿੱਚ ਸਵਾਲ ਕੀਤੇ ਜਾਂਦੇ ਆ, ਤੁਸੀਂ ਐਲਾਨ ਕੀਤਾ ਸੀ, ਉਹਨੂੰ ਪੂਰਾ ਕਿਉਂ ਨਹੀਂ ਕੀਤਾ? ਕਿਤੇ ਨਾ ਕਿਤੇ ਜੇ ਇਹ ਗੱਲ ਦੇਖੀਏ ਤਾਂ ਉਹਨਾਂ ਕੋਲ ਜਵਾਬ ਨਹੀਂ ਹੈਗੇ। ਮੁੱਦਾ ਜਿਹੜਾ ਘੱਗਰ ਦਰਿਆ ਦਾ ਸਭ ਤੋਂ ਮਹੱਤਵਪੂਰਨ ਮੁੱਦਾ ਆਪਣੇ ਇਲਾਕੇ ਦਾ, ਇਹਦੇ ਤੇ ਆਉਣ ਵਾਲੀ ਸਮੇਂ ਦੇ ਵਿੱਚ ਵੀ ਆ ਸਰਕਾਰਾਂ ਵੱਲੋਂ ਸਿਆਸਤ ਕਰਨ ਦਾ ਹੀ ਆ ਪ੍ਰੋਗਰਾਮ ਉਲੀਕਿਆ ਜਾਣਾ, ਹੋਰ ਕੋਈ ਨਹੀਂ ਹੋਣਾ।
ਬਿਲਕੁਲ, ਬਹੁਤ ਚਾਲੀ ਪੰਜਾਹ।
ਜੇਕਰ ਸਰਕਾਰ ਕੁਝ ਨਹੀਂ ਕਰਦੀ ਤਾਂ ਆਪਣੇ ਪੱਧਰ ਤੇ ਕੀ ਕੀਤਾ ਜਾ ਸਕਦਾ?
ਪਰ ਦੇਖੋ ਜੀ, ਅਗਰ ਕੋਈ ਵੀ ਇਹ ਸੋਚੀ ਬੈਠਾ ਕਿ ਮੈਂ ਇਹਦੇ ਤੇ ਦੁਬਾਰਾ ਰੋਟੀਆਂ ਸੇਕਾਂਗਾ, ਤਾਂ ਉਹ ਗੱਲ ਮੈਨੂੰ ਲੱਗਦਾ ਹੁਣ ਪੂਰ ਨਹੀਂ ਚੜਨੀ, ਕਿਉਂਕਿ ਨੌਜਵਾਨ ਜਾਗਰੂਕ ਨੇ, ਉਹਨਾਂ ਨੇ ਇਹ ਸਵਾਲ ਕਰਨੇ ਹੀ ਕਰਨੇ ਆ।
ਹੂੰ ਹੂੰ
ਇਹ ਬਹੁਤ ਤਗੜੀ ਮੁਹਿੰਮ ਹੈ ਜਿਹੜੀ ਉਹ ਅਸੀਂ ਵੀ ਛੇੜਨ ਜਾ ਰਹੇ ਹਾਂ। ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਹੋਕਾ ਦੇਣਾ, ਇਹਦੇ ਲਈ ਇੱਕ ਸੰਘਰਸ਼ ਕਮੇਟੀ ਅਸੀਂ ਬਹੁਤ ਜਲਦੀ ਮਤਲਬ ਗਠਿਤ ਕਰਨ ਜਾ ਰਹੇ ਹਾਂ, ਕਿਉਂਕਿ ਅਗਰ ਸਰਕਾਰ ਨਹੀਂ ਕਰਦੀ ਤੇ ਫਿਰ ਅਸੀਂ ਵੀ ਨਾ ਕਰੀਏ, ਫਿਰ ਤਾਂ ਇੱਕੋ ਜੀ ਗੱਲ ਹੋ ਗਈ।
ਹੂੰ ਠੀਕ ਹੈ।
ਔਰ ਮਰਦੇ ਲੋਕਾਂ ਨੂੰ ਵੇਖਣਾ ਬਹੁਤ ਔਖਾ ਹੁੰਦਾ, ਅਸੀਂ ਖੁਦ ਇਹਦੇ ਵਿੱਚ ਮਰਦੇ ਹਾਂ। ਤੇ ਜਿਹੜੀ ਗੱਲ ਸਵਾਲ ਕਰਨ ਦੀ ਸ਼ੁਰੂ ਕੀਤੀ ਹੈ, ਉਹਦੇ ਤੇ ਖਰਾ ਉਤਰਨਾ ਹੀ ਪੈਣਾ। ਅੱਜ ਨਹੀਂ ਉਤਰੋਗੇ ਤਾਂ ਅਗਲੀ ਸਰਕਾਰ ਨੂੰ ਉਤਰਨਾ ਪਊਗਾ। ਲੋਕ ਹੁਣ ਜਾਗ ਚੁੱਕੇ ਆ, ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਕਿੱਥੋਂ ਪੈਸਾ ਆਉਂਦਾ ਤੇ ਕਿੱਥੇ ਪੈਸਾ ਚਲਾ ਜਾਂਦਾ। ਕਿ ਸਾਨੂੰ ਦੋ ਲੱਖ ਕਰੋੜ ਦੇ ਵਿੱਚੋਂ ਕਿ ਸਾਨੂੰ ਛੇ ਸੌ ਸੱਤ ਸੌ ਕਰੋੜ ਰੁਪਈਆ ਵੀ ਨਸੀਬ ਹੈ ਨਹੀਂਗਾ। ਅਸੀਂ ਪੰਜਾਬ ਦੇ ਕਿਸ ਖੁੰਝੇ 'ਚ ਬੈਠੇ ਆ? ਸੀਐਮ ਸਾਡਾ, ਦੋ ਤਿੰਨ ਸੀਐਮ ਸਾਡੇ ਰਹਿ ਚੁੱਕੇ ਆ, ਅਸੀਂ ਕੀ ਖੱਟਿਆ? ਸਾਡੇ ਕੋਲ ਕੀ ਆਇਆ? ਕਿਉਂ ਨਹੀਂ ਇਹ ਸਾਰੀਆਂ ਗੱਲਾਂ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ? ਕਿਉਂ ਨਹੀਂ ਲੋਕਾਂ ਦੇ ਜਿਹੜੇ ਅਸਲ ਮੁੱਦੇ ਆ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ? ਅਗਰ ਕੋਈ ਨਾ ਹੱਲ ਕਰਕੇ ਕੋਈ ਵੱਡਾ ਫਾਇਦਾ ਹੁੰਦਾ ਤਾਂ ਉਹ ਵੀ ਦੱਸ ਦੇਣ, ਪਰ ਹੋਣਾ ਕਿਸੇ ਨੂੰ ਨਹੀਂ, ਕਿਉਂਕਿ ਲੋਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ, ਇਹਨੂੰ ਹੱਲ ਕਰਨਗੇ ਤਾਂ ਲੋਕ ਸਦੀਆਂ ਤੱਕ ਉਸ ਲੀਡਰ ਨੂੰ ਯਾਦ ਰੱਖਣਗੇ।
ਜੇਕਰ ਇਹਦੀ ਸ਼ੁਰੂਆਤ ਕੀਤੀ ਜਾਂਦੀ ਆ, ਮੁਹਿੰਮ ਚਲਾਈ ਜਾਂਦੀ ਹੈ, ਇਹਦੇ ਤੇ ਸੰਘਰਸ਼ ਕਮੇਟੀ ਦਾ ਗਠਨ ਕੀਤਾ ਜਾਂਦਾ, ਤਾਂ ਉਹਦਾ ਪਲਾਨ ਕੀ ਹੋਵੇਗਾ? ਕਿਵੇਂ ਕੀ ਸੋਚਿਆ ਤੁਸੀਂ ਹੁਣ ਤੱਕ ਵਿਚਾਰ ਕਰੀਏ ਕਿ ਜਾਂ ਹਲੇ ਆਉਣ ਵਾਲੇ ਸਮੇਂ ਦੇ ਵਿੱਚ ਸੋਚਣਾ? ਕਿਉਂਕਿ ਇਹਦਾ ਲੰਬਾਈ ਹੈ ਜਿਹੜੀ ਕਾਫੀ ਜ਼ਿਆਦਾ, ਬਜਟ ਬਹੁਤ ਜ਼ਿਆਦਾ ਬਣਨਾ, ਉਹਦੇ ਵਾਸਤੇ ਜਿਹੜੀ ਸਕੀਮ ਹੈ ਉਹ ਵੀ ਲੰਬੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਮੈਂ ਆਪਣੀ ਜਿੰਨੀ ਕੁ ਮੈਨੂੰ ਮੰਦਬੁੱਧੀ ਹੈ, ਮੈਂ ਉਹਦੇ ਮੁਤਾਬਕ ਇਹਦੇ ਨਾਲ, ਕਿਉਂਕਿ ਬਹੁਤ ਜ਼ਿਆਦਾ ਲੋਕ ਜੁੜੇ ਹੋਏ ਆ, ਬਹੁਤ ਜ਼ਿਆਦਾ ਤਜਰਬਾ ਵੀ ਹੈ ਲੋਕਾਂ ਨੂੰ, ਕਿਉਂਕਿ ਉਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਇਹ ਕੰਮ ਚੱਲ ਰਿਹਾ। ਸੋ ਅਸੀਂ ਇੱਕ ਉਹਨਾਂ ਤਜਰਬੇਕਾਰ ਬੰਦਿਆਂ ਦੀ ਕਮੇਟੀ ਗਠਿਤ ਕਰਾਂਗੇ। ਸੋ ਗਿਆਰਾਂ ਮੈਂਬਰੀ ਹੋ ਜੇ, ਭਾਵੇਂ ਕੋਈ ਵੱਧ ਬੰਦਿਆਂ ਦੀ ਕਮੇਟੀ ਗਠਿਤ ਹੋ ਜਾਵੇ, ਤੇ ਅਸੀਂ ਪਿੰਡ-ਪਿੰਡ ਜਾ ਕੇ ਸਰਪੰਚਾਂ ਦਾ ਸਹਿਯੋਗ ਲਵਾਂਗੇ, ਕਿਸਾਨ ਯੂਨੀਅਨ ਦਾ ਵੀ ਸਹਿਯੋਗ ਲਵਾਂਗੇ, ਅਸੀਂ ਸਮਾਜ ਸੇਵੀ ਸੰਸਥਾਵਾਂ ਦਾ ਵੀ ਸਹਿਯੋਗ ਲਵਾਂਗੇ। ਉਹਨਾਂ ਦੇ ਅੱਗੇ ਅਸੀਂ ਇਹ ਗੱਲ ਰੱਖਾਂਗੇ ਕਿ ਸਾਡੇ ਕੋਲ ਜਿਹੜਾ ਅਗਲਾ ਇੱਕ ਸਾਲ ਹੈ ਉਹ ਹੈਗਾ ਕਿ ਅਸੀਂ ਸਰਕਾਰ ਤੋਂ ਕੋਈ ਉਮੀਦ ਰੱਖੀਏ ਕਿ ਸਰਕਾਰ ਸਾਡੀ ਕੋਈ ਬਾਂਹ ਫੜੂਗੀ, ਕਿਉਂਕਿ ਦੋ ਹਜ਼ਾਰ ਛੱਬੀ ਅਪ੍ਰੈਲ ਮਈ ਦੇ ਵਿੱਚ ਅੱਜ ਇਹ ਹਾਲਾਤ ਨੇ, ਫਿਰ ਦੁਬਾਰਾ ਉੱਥੇ ਹੀ ਆ ਜਾਣਾ, ਬਰਸਾਤਾਂ ਨੇ ਵੀ ਆਉਣਾ, ਇਸ ਘੱਗਰ ਨੇ ਵੀ ਭਰਨਾ। ਸੋ ਅਜੇ ਤੱਕ ਇੱਕ ਸਾਲ ਦਾ ਸਮਾਂ ਪਿਆ, ਅਗਰ ਕਿਸੇ ਨੇ ਕੋਈ ਹੱਲ ਕਰ ਲਿਆ ਤਾਂ ਢੰਗ ਹੈ ਜਿਹੜਾ ਤਰੀਕਾ ਉਹ ਬਦਲ ਜਾਊਗਾ, ਨਹੀਂ ਹੋਊਗਾ ਤਾਂ ਫਿਰ ਲੋਕ ਆਪਣੇ ਆਪ ਮੁਹਾਰੇ ਜਿੰਨਾ ਕੁ ਉਹਨਾਂ ਤੋਂ ਹੋ ਸਕਿਆ ਫਿਰ ਉਹ ਸੰਘਰਸ਼ ਹੈ ਜਿਹੜਾ ਉਹ ਵਿੱਢਣ ਲਈ ਬਿਲਕੁਲ ਤਿਆਰ ਬੈਠੇ।
ਕਈ ਵਾਰ ਸੰਘਰਸ਼ ਸ਼ੁਰੂ ਕੀਤਾ ਜਾਂਦਾ, ਮੁਹਿੰਮ ਚਲਾਈ ਜਾਂਦੀ ਹੈ, ਕਿਤੇ ਨਾ ਕਿਤੇ ਉਹਦੇ ਅੱਗੇ ਜਾ ਕੇ ਸਮੀਕਰਨ ਆ ਜਿਹੜੇ ਬਦਲਨੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇਹਦੇ ਵਿੱਚ ਜ਼ਮੀਨੀ ਪੱਧਰ ਤੇ ਕੰਮ ਕਰਨਾ ਪੈਣਾ, ਜ਼ਮੀਨ ਲੋਕਾਂ ਦੀ ਨਾਲ ਲੱਗਦੀ ਹੈ, ਮਾਲਕੀਆਂ ਵਿੱਚ ਆ ਸਕਦੀਆਂ। ਕਿਤੇ ਨਾ ਕਿਤੇ ਕਈ ਵਾਰ ਇਹ ਵੀ ਦੇਖਣ ਨੂੰ ਮਿਲਿਆ ਵੀ ਜਦੋਂ ਕੰਮ ਚੱਲਦਾ ਹੁੰਦਾ ਤਾਂ ਕਈ ਕਿਸਾਨਾਂ ਵੱਲੋਂ, ਜ਼ਿਮੀਂਦਾਰਾਂ ਵੱਲੋਂ ਉਹਦੇ ਵਿੱਚ ਅੜਿੱਕਾ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਉਹਦਾ ਵੀ ਜਿਹੜਾ ਹੱਲ ਸੋਚਣਾ ਪਵੇਗਾ।
ਬਿਲਕੁਲ ਪੱਤਰਕਾਰ ਸਾਹਿਬ, ਜਿਸ ਜਗ੍ਹਾ ਤੇ ਤੁਸੀਂ ਖੜੇ ਹੋਏ ਅੱਠ ਦਸ ਫੁੱਟ ਚੌੜਾ ਬੰਨ੍ਹ, ਮੈਂ ਆਪਣੇ ਮੁਤਾਬਕ ਦੱਸਾਂ ਤਾਂ ਮੇਰਾ ਤਾਂ ਦਿਲ ਇਹ ਕਰਦਾ ਕਿ ਅਸੀਂ ਬਾਹਰ ਵਾਲੀ ਜ਼ਮੀਨ ਨੂੰ ਨਾ ਛੇੜੀਏ, ਕਿਉਂਕਿ ਕਿਸੇ ਕੋਲ ਅੱਧਾ ਕਿੱਲਾ ਜ਼ਮੀਨ ਹੈ, ਕਿਸੇ ਕੋਲ ਕਿੱਲਾ, ਅਗਰ ਉਹਦੀ ਅਸੀਂ ਲੈ ਲਈ ਤੇ ਉਹਨੂੰ ਉਹਦੀ ਭਰਵਾਈ ਨਾ ਕਰ ਸਕੇ ਤਾਂ ਇਹ ਹੋਰ ਮਾੜੀ ਗੱਲ ਹੋ ਜਾਣੀ। ਮੈਂ ਕਹਿੰਦਾ ਕਿ ਇਹਦੇ ਅੰਦਰਲੇ ਪਾਸੇ ਜਿਹੜਾ ਘੱਗਰ ਦਾ ਜਗ੍ਹਾ, ਅਸੀਂ ਉੱਥੇ ਇਸ ਬੰਨ੍ਹ ਨੂੰ ਵੀਹ ਫੁੱਟ ਚੌੜਾ ਜਿਹੜਾ ਉਹ ਕਰੀਏ, ਉਹਦੇ ਲਈ ਅੰਦਰੋਂ ਹੀ ਮਿੱਟੀ ਹੈ ਜਿਹੜੀ ਉਹ ਲਈ ਜਾਵੇ। ਬਜਟ ਕਾਫੀ ਵੱਡਾ ਹੋਏਗਾ, ਪਰ ਲੋਕ ਜਦੋਂ ਚੱਲ ਪੈਣ, ਜਦੋਂ ਇੱਕ ਮੁਹਿੰਮ ਬਣ ਜਾਵੇ। ਔਰ ਦੂਜੀ ਗੱਲ ਕੀਤੀ ਕਿ ਉਸ ਮੁਹਿੰਮ ਦੇ ਵਿੱਚ ਖਰਾਬੀਆਂ ਬਿਲਕੁਲ ਦੇਖੋ ਇਹ ਹੁੰਦਾ ਆਇਆ ਔਰ ਸਬੂਤਾਂ ਸਣੇ ਸਾਡੇ ਸਾਹਮਣੇ ਆ।
ਹੂੰ
ਕੋਈ ਵੀ ਅੰਦੋਲਨ ਚੱਲਿਆ ਕੋਈ ਵੀ, ਤੇ ਉਹਦੇ ਬਾਅਦ ਗੱਲਾਂ ਬਹੁਤ ਹੁੰਦੀਆਂ।
ਹੂੰ
ਸੋ ਜਿੰਨੀ ਛੋਟੀ ਕਮੇਟੀ ਹੋਏਗੀ ਉਨਾ ਹੀ ਬੈਟਰ ਹੋਏਗਾ, ਔਰ ਜਿੰਨਾ ਮਤਲਬ ਉਹਨਾਂ ਬੰਦਿਆਂ ਦੀ ਕਮੇਟੀ ਹੋਵੇ ਜਿਨ੍ਹਾਂ ਦੇ ਅੰਦਰ ਇਹ ਕੰਮ ਕਰਨ ਦਾ ਸ਼ੌਂਕ ਆ।
ਹੂੰ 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 ਜਿਹੜੇ ਜਿਹੜੇ ਖੁਦ ਪੀੜਤ ਹੈ ਇਸ ਸਮੱਸਿਆ ਨਾਲ।
ਸਾਨੂੰ ਸਭ ਪਤਾ ਹੁੰਦਾ। ਬਿਲਕੁਲ ਬਿਲਕੁਲ, ਮੈਨੂੰ ਖੁਦ ਪਤਾ ਹੈ ਕਿ ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ ਹੂੰ
ਅਗਰ ਅਸੀਂ ਗੁਰੂ ਘਰ ਦੇ ਕੋਲ ਬਹਿ ਕੇ ਮੱਥਾ ਟੇਕ ਕੇ ਅਸੀਂ ਉਹ ਚੀਜ਼ ਦੀ ਸ਼ੁਰੂਆਤ ਕਰਾਂਗੇ, ਜਿਹਦੀਆਂ ਲੱਤਾਂ 'ਚ ਕੋਈ ਭਾਰ ਹੋਇਆ ਉਹ ਉਹਨੇ ਵਿੱਚ ਆਉਣਾ, ਦੂਜੇ ਬੰਦੇ ਨੇ ਆਪਣੇ ਆਪ ਪਰੇ ਹੋ ਜਾਣਾ।
ਹੂੰ ਬਿਲਕੁਲ।
ਕਿਉਂਕਿ ਕੋਈ ਟੀਮ ਦੇ ਵਿੱਚ ਇੱਕ ਵੀ ਮਤਲਬ ਕਹਿੰਦੇ ਗੋਲਕੀਪਰ ਮਾੜਾ ਹੋਵੇ ਤਾਂ ਟੀਮ ਹਾਰ ਜਾਂਦੀ ਹੈ।
ਹੂੰ ਹੂੰ
ਸੋ ਅਸੀਂ ਆਪਣੀ ਪੂਰਜੋਰ ਕੋਸ਼ਿਸ਼ ਕਰਨੀ ਹੈ ਕਿ ਕਮੇਟੀ ਉਹਨਾਂ ਬੰਦਿਆਂ ਦੀ ਬਣਾਈ ਜਾਵੇ ਜਿਹੜੀ ਸਿਰੇ ਤੱਕ ਇਸ ਮੁਹਿੰਮ ਨੂੰ ਪੂਰਾ ਕਰ ਸਕਣ।
ਕਿਸਾਨਾਂ ਦਾ ਰੋਹ ਦਿਖਾਈ ਦੇ ਰਿਹਾ, ਕਿਉਂਕਿ ਬਹੁਤ ਗੰਭੀਰ ਮਸਲਾ, ਫਸਲਾਂ ਬਰਬਾਦ ਹੋ ਜਾਂਦੀਆਂ, ਵੱਡੇ ਪੱਧਰ ਤੇ ਜਾਨੀ ਨੁਕਸਾਨ ਹੋ ਜਾਂਦਾ, ਡੰਗਰਾਂ ਦਾ ਨੁਕਸਾਨ ਹੋ ਜਾਂਦਾ। ਬਹੁਤ ਵਾਰ ਇਸ ਇਲਾਕੇ ਨੇ ਫਲੱਡ ਦਾ, ਹੜ੍ਹ ਦਾ ਪ੍ਰਕੋਪ ਝੱਲਿਆ। ਆਉਣ ਵਾਲੇ ਸਮੇਂ ਦੇ ਵਿੱਚ ਤਹੱਈਆ ਕੀਤਾ ਗਿਆ ਨੌਜਵਾਨਾਂ ਵੱਲੋਂ ਕਿ ਜੇਕਰ ਸਰਕਾਰ ਆਪਣੇ ਪੱਧਰ ਤੇ ਇਹਦੀ ਮਜ਼ਬੂਤੀ ਦਾ ਕੰਮ ਨਹੀਂ ਕਰਦੀ ਤਾਂ ਇਹਨਾਂ ਵੱਲੋਂ ਇਕੱਠੇ ਹੋ ਕੇ ਪਿੰਡਾਂ ਪਿੰਡ-ਪਿੰਡ ਜਾ ਕੇ ਇੱਕ ਮੁਹਿੰਮ ਚਲਾਈ ਜਾਵੇਗੀ। ਘੱਗਰ ਬਚਾਓ ਸੰਘਰਸ਼ ਕਮੇਟੀ ਦਾ ਗਠਨ ਕੀਤਾ ਜਾਵੇਗਾ, ਜਿਹਦੇ ਰਾਹੀਂ ਸਮੁੱਚੇ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰਕੇ ਉਹਨਾਂ ਨੂੰ ਵੀ ਇਹਦੇ ਵਿੱਚ ਸਹਿਯੋਗ ਦੇਣ ਦੀ ਹੈ ਜਿਹੜੀ ਮੰਗ ਕੀਤੀ ਜਾਵੇਗੀ ਤੇ ਇਸ ਘੱਗਰ ਦਰਿਆ ਦੇ ਬੰਨ੍ਹ ਦੇ ਉੱਪਰ ਜਿਹੜਾ ਕੰਮ ਹੈ ਉਹ ਚਲਾਉਣ ਬਾਰੇ ਜਿਹੜਾ ਉਹ ਮੁਹਿੰਮ ਵੱਡੇ ਪੱਧਰ ਤੇ ਚਲਾਏ ਜਾਣ ਦੀ ਹੈ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈ।